ਸੋ ਅਸੀਂ ਦੇਖ ਰਹੇ ਸੀ ਪ੍ਰਭੂ ਯੀਸ਼ੂ ਮਸੀਹ ਦਾ ਪਾਣੀ ਦੇ ਉੱਤੇ ਚੱਲਣਾ, ਔਰ ਇਸ ਸੀਰੀਜ਼ ਦੇ ਵਿੱਚ ਇਹ ਪੰਜਵਾਂ ਵੀਡੀਓ ਆ, ਔਰ ਅੱਜ ਫੇਰ ਤੋਂ ਅਸੀਂ ਮੱਤੀ 14 ਅਧਿਆਇ ਉਸ ਦਾ 24 ਵਚਨ ਉੱਤੇ ਹੀ ਮਨਨ ਕਰਾਂਗੇ। ਸੋ ਅੱਜ ਦਾ ਜੋ ਸਾਡਾ ਪੁਆਇੰਟ ਹੋਏਗਾ ਕਿ ਜੋ ਪੌਣ ਆ ਉਹ ਸਾਹਮਣੀ ਸੀ, ਮਤਲਬ ਜਿਹੜੀ ਤੇਜ਼ ਹਨੇਰੀ ਜੋ ਵਗ ਰਹੀ ਸੀ ਉਹ ਸਾਈਡ ਤੋਂ ਜਾਂ ਪਿੱਛੋਂ ਨਹੀਂ ਵਗ ਰਹੀ ਸੀ, ਲਿਖਿਆ ਸਾਹਮਣੀ ਸੀ, ਮਤਲਬ ਸਾਹਮਣੇ ਤੋਂ ਸਿੱਧੀ ਜੋ ਆ ਇੱਕ ਟੱਕਰ ਦੇ ਰਹੀ ਸੀਗੀ। ਸੋ ਇੱਥੇ ਸਾਡੇ ਲਈ ਇੱਕ ਬਹੁਤ ਗਹਿਰਾ ਭੇਤ ਸਾਨੂੰ ਸਿੱਖਣ ਵਾਸਤੇ ਮਿਲਦਾ ਆ ਕਿ ਦੇਖੋ, ਹਰ ਮਸੀਹੀ ਵਿਸ਼ਵਾਸੀ ਨੂੰ, ਹਰ ਸੇਵਕ ਨੂੰ ਕਈ ਵੱਖ-ਵੱਖ ਪ੍ਰਕਾਰ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਦੇ ਹੋਏ ਮਸੀਹੀ ਜੀਵਨ 'ਚ ਅੱਗੇ ਵਧਣਾ ਪੈਂਦਾ ਆ, ਪਰ ਕੁਝ ਚੁਣੌਤੀਆਂ ਇਸ ਪੌਣ ਦੀ ਤਰ੍ਹਾਂ ਹੁੰਦੀਆਂ ਆ ਜਿਹੜੀਆਂ ਪੂਰੀ ਤਰ੍ਹਾਂ ਸਾਹਮਣਿਓਂ ਵਗਦੀਆਂ ਆ ਔਰ ਪੂਰਾ ਹੱਦ ਤੀਕ ਦਾ ਜ਼ੋਰ ਮਾਰਦੀਆਂ ਆ ਸਾਨੂੰ ਰੋਕਣ ਵਾਸਤੇ ਜਾਂ ਸਾਨੂੰ ਪਿੱਛੇ ਧਕੇਲਣ ਵਾਸਤੇ। ਸੋ ਅਜਿਹੀਆਂ ਚੁਣੌਤੀਆਂ ਖੁਦਾ ਜੋ ਆ ਸਮੇਂ-ਸਮੇਂ ਤੇ ਆਪਣੇ ਲੋਕਾਂ ਦੇ ਜੀਵਨ ਦੇ ਵਿੱਚ ਜੋ ਆ ਖੜ੍ਹੀਆਂ ਹੋਣ ਦਿੰਦਾ ਆ ਐਸੀਆਂ ਚੁਣੌਤੀਆਂ। ਸੋ ਉਹਦੇ ਪਿੱਛੇ ਦਾ ਕਾਰਨ ਕੀ ਆ? ਕਿਉਂ ਪਰਮੇਸ਼ਰ ਅਜਿਹੀਆਂ ਚੁਣੌਤੀਆਂ ਜੋ ਇਸ ਪੌਣ ਦੀ ਤਰ੍ਹਾਂ ਜੋ ਸਾਹਮਣਿਓਂ ਜ਼ੋਰ ਮਾਰਦੀਆਂ, ਪੂਰਾ ਬੇਹਿਸਾਬਾ ਜ਼ੋਰ ਮਾਰਦੀਆਂ ਆ, ਜਿਹੜੀਆਂ ਕਈ ਵਾਰ ਵਿਸ਼ਵਾਸੀਆਂ ਨੂੰ ਇਹ ਵੀ ਅਹਿਸਾਸ ਕਰਵਾ ਦਿੰਦੀਆਂ ਕਿ ਸ਼ਾਇਦ ਉਹ ਕਦੀ ਵੀ ਮਸੀਹੀ ਜੀਵਨ 'ਚ ਇਸ ਤੋਂ ਅੱਗੇ ਨਹੀਂ ਵੱਧ ਸਕਦੇ। ਉਹਨਾਂ ਨੂੰ ਅਹਿਸਾਸ ਕਰਵਾ ਦਿੰਦੀਆਂ ਆ ਕਿ ਸ਼ਾਇਦ ਇਸ ਚੁਣੌਤੀ ਦੇ ਉੱਤੇ ਮੈਂ ਕਦੀ ਜਿੱਤ ਨਹੀਂ ਪਾ ਸਕਦਾ। ਸੋ ਇਸ ਹੱਦ ਤੀਕ ਵਿਸ਼ਵਾਸੀਆਂ ਨੂੰ, ਅੱਛੇ ਭਲੇ ਵਿਸ਼ਵਾਸੀਆਂ ਨੂੰ ਸੋਚਣ ਲਈ ਮਜਬੂਰ ਕਰ ਦਿੰਦੀਆਂ ਆ ਕੁਝ ਚੁਣੌਤੀਆਂ ਜਿਹੜੀਆਂ ਇਸ ਪੌਣ ਦੀ ਤਰ੍ਹਾਂ ਸਾਹਮਣਿਓਂ ਜ਼ੋਰ ਮਾਰ ਦਿੰਦੀਆਂ ਆ। ਸੋ ਉਹਦੇ ਪਿੱਛੇ ਦਾ ਕੀ ਉਦੇਸ਼ ਹੁੰਦਾ ਆ ਖੁਦਾ ਦਾ? ਉਹਦੇ ਲਈ ਪ੍ਰਭੂ ਯੀਸ਼ੂ ਮਸੀਹ ਨੇ ਵੀ ਸਾਨੂੰ ਇੱਕ ਉਦਾਹਰਨ ਦੇ ਕੇ ਸਾਨੂੰ ਸਮਝਾਇਆ ਆ। ਮੱਤੀ ਦੀ ਅੰਜੀਲ 7 ਅਧਿਆਏ ਉਸ ਦਾ 24 ਤੋਂ ਲੈ ਕੇ 27 ਵਚਨ ਨੂੰ ਅਸੀਂ ਪੜ੍ਹਦੇ ਹਾਂ, ਤਾਂ ਇੱਥੇ ਪ੍ਰਭੂ ਯੀਸ਼ੂ ਮਸੀਹ ਨੇ ਦੋ ਵਿਅਕਤੀਆਂ ਦਾ ਉਦਾਹਰਨ ਦਿੱਤਾ ਆ ਜਿਨ੍ਹਾਂ ਨੇ ਆਪਣਾ ਘਰ ਬਣਾਇਆ ਹੈ। ਔਰ ਇਸ ਜਗ੍ਹਾ ਤੇ 24 ਵਚਨ 'ਚ ਲਿਖਿਆ, ਸੋ ਹਰੇਕ ਜੋ ਮੇਰੇ ਇਹ ਵਚਨ ਸੁਣਦਾ ਹੈ ਅਤੇ ਉਹਨਾਂ ਉੱਤੇ ਚੱਲਦਾ ਹੈ, ਉਹ ਉਸ ਬੁੱਧਵਾਨ ਵਰਗਾ ਜਾਣਿਆ ਜਾਵੇਗਾ ਜਿਹਨੇ ਪੱਥਰ ਉੱਤੇ ਆਪਣਾ ਘਰ ਬਣਾਇਆ। ਔਰ 25 ਵਚਨ 'ਚ ਲਿਖਿਆ, ਅਤੇ ਮੀਂਹ ਵਰ੍ਹਿਆ ਅਤੇ ਹੜ੍ਹ ਆਏ ਅਤੇ ਹਨੇਰੀਆਂ ਵਗੀਆਂ ਔਰ ਉਸ ਘਰ ਨੂੰ ਧੱਕਾ ਮਾਰਿਆ, ਪਰ ਉਹ ਨਾ ਡਿੱਗਿਆ, ਕਿਉਂਕਿ ਉਹਦੀ ਨੀਂਹ ਪੱਥਰ ਉੱਤੇ ਧਰੀ ਹੋਈ ਸੀ। ਔਰ 26 ਵਚਨ, ਅਤੇ ਹਰੇਕ ਜੋ ਮੇਰੇ ਇਹ ਵਚਨ ਸੁਣਦਾ ਅਤੇ ਉਹਨਾਂ ਉੱਤੇ ਨਹੀਂ ਚੱਲਦਾ, ਉਹ ਉਸ ਮਨੁੱਖ ਵਰਗਾ ਠਹਿਰਾਇਆ ਜਾਵੇਗਾ ਜਿਹਨੇ ਆਪਣਾ ਘਰ ਰੇਤ ਉੱਤੇ ਬਣਾਇਆ। ਔਰ 27 ਵਚਨ, ਅਤੇ ਮੀਂਹ ਵਰ੍ਹਿਆ ਅਤੇ ਹੜ੍ਹ ਆਏ ਅਤੇ ਹਨੇਰੀਆਂ ਵਗੀਆਂ ਔਰ ਉਸ ਘਰ ਨੂੰ ਧੱਕਾ ਮਾਰਿਆ ਅਤੇ ਉਹ ਢਹਿ ਪਿਆ ਅਤੇ ਉਸ ਦਾ ਵੱਡਾ ਨਾਸ ਹੋਇਆ। ਸੋ ਦੋ ਮਨੁੱਖਾਂ ਨੇ ਘਰ ਬਣਾਇਆ। ਇਸ ਜਗ੍ਹਾ ਤੇ ਲਿਖਿਆ, ਯੀਸ਼ੂ ਮਸੀਹ ਨੇ ਕਿਹਾ, ਇੱਕ ਨੇ ਆਪਣਾ ਘਰ ਕਿੱਥੇ ਬਣਾਇਆ? ਚੱਟਾਨ ਦੇ ਉੱਤੇ ਆਪਣਾ ਘਰ ਬਣਾਇਆ ਔਰ ਦੂਸਰੇ ਨੇ ਰੇਤ ਦੇ ਉੱਤੇ। ਹੁਣ ਦੇਖੋ, ਦੋਵਾਂ ਘਰਾਂ ਦੇ ਉੱਤੇ ਇੱਕ ਸਮਾਨ ਦਾ ਜ਼ੋਰ ਮਾਰਿਆ ਗਿਆ।
ਤਿੰਨ ਚੀਜ਼ਾਂ ਨੇ ਲਿਖਿਆ ਜ਼ੋਰ ਮਾਰਿਆ, ਮੀਂਹ ਵਰਿਆ, ਦੂਸਰਾ ਹੜ੍ਹ ਆਏ, ਤੀਸਰਾ ਹਨੇਰੀਆਂ ਵਗੀਆਂ ਅਤੇ ਉਸ ਘਰ ਨੂੰ ਧੱਕਾ ਮਾਰਿਆ। ਔਰ ਦੂਸਰੇ ਨੂੰ ਵੀ, 27 ਵਚਨ 'ਚ ਤੁਸੀਂ ਦੇਖੋਗੇ, ਦੂਜੇ ਨੂੰ ਵੀ ਇੰਨਾ ਹੀ ਤਿੰਨ ਚੀਜ਼ਾਂ ਨੇ ਜ਼ੋਰ ਮਾਰਿਆ, ਮੀਂਹ ਵਰਿਆ, ਹੜ੍ਹ ਆਏ, ਹਨੇਰੀਆਂ ਵਗੀਆਂ ਔਰ ਉਸ ਘਰ ਨੂੰ ਧੱਕਾ ਮਾਰਿਆ। ਇੱਕ ਸਮਾਨ ਦਾ ਧੱਕਾ ਦੋਵਾਂ ਨੂੰ ਮਾਰਿਆ ਗਿਆ। ਦੋਵਾਂ ਤੇ ਮੀਂਹ ਵਰਸਾਏ ਗਏ, ਹੜ੍ਹ ਦੋਵਾਂ ਤੇ ਆਏ, ਹਨੇਰੀਆਂ ਵਗੀਆਂ, ਪਰ ਇੱਕ ਨੂੰ ਨਹੀਂ ਸੁੱਟ ਸਕੇ, ਦੂਜਾ ਜੋ ਲਿਖਿਆ ਢਹਿ ਗਿਆ। ਸੋ ਕਹਿਣ ਦਾ ਭਾਵ ਕੀ ਆ ਕਿ ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਪਹਿਲੋਂ ਤੋਂ ਅਹਿਸਾਸ ਕਰਾਇਆ ਕਿ ਤੁਸੀਂ ਜਦੋਂ ਘਰ ਬਣਾਓਗੇ ਆਪਣਾ ਆਤਮਿਕ, ਤੋ ਇਹ ਤਿੰਨ ਚੀਜ਼ਾਂ ਨੇ ਤੁਹਾਡੇ ਉੱਤੇ ਜ਼ੋਰ ਮਾਰਨਾ ਹੀ ਮਾਰਨਾ ਆ। ਮੀਂਹ ਵਰੇਗਾ, ਹੜ੍ਹ ਆਏਗਾ, ਹਨੇਰੀ ਵਗੇਗੀ। ਸੋ ਇਹ ਮੀਂਹ, ਹੜ੍ਹ, ਹਨੇਰੀ, ਇਹ ਜਦੋਂ ਜ਼ੋਰ ਮਾਰਦੀ ਆ, ਤਾਂ ਕੀ ਇਹਦੇ ਪਿੱਛੇ ਸਿਰਫ ਮਨੁੱਖ ਆ? ਕੀ ਇਹਦੇ ਪਿੱਛੇ ਸਿਰਫ ਸ਼ੈਤਾਨ ਆ? ਨਹੀਂ, ਬਲਕਿ ਪਰਮੇਸ਼ਰ ਜੋ ਆ ਉਹ ਹੋਣ ਦਿੰਦਾ ਹੈ। ਕਿਉਂ? ਤਾਂ ਕਿ ਤੁਹਾਡੀ ਬੁਨਿਆਦ ਜੋ ਆ, ਤੁਹਾਡੇ ਮਸੀਹੀ ਜੀਵਨ ਦੀ ਬੁਨਿਆਦ ਜੋ ਆ, ਉਹ ਪੂਰੀ ਤਰ੍ਹਾਂ ਜੋ ਆ ਉਹ ਜ਼ਾਹਰ ਹੋ ਜਾਏ, ਉਹ ਪ੍ਰਗਟ ਹੋ ਜਾਏ, ਇਹ ਗੱਲ ਉਜਾਗਰ ਹੋ ਜਾਏ ਅੱਛੀ ਤਰ੍ਹਾਂ ਕਿ ਤੁਹਾਡਾ ਘਰ ਸੱਚਮੁੱਚ ਚੱਟਾਨ ਦੇ ਉੱਤੇ ਬਣਿਆ ਹੋਇਆ ਜਾਂ ਤੁਹਾਡਾ ਘਰ ਰੇਤ ਦੇ ਉੱਤੇ ਬਣਿਆ ਹੋਇਆ। ਕਿਉਂਕਿ ਜਦੋਂ ਤੱਕ ਤੋਂ ਹੜ੍ਹ ਔਰ ਹਨੇਰੀਆਂ ਨਹੀਂ ਆਉਣਗੀਆਂ, ਉਦੋਂ ਤੱਕ ਇਹ ਦੋਵੇਂ ਘਰ ਇੱਕ ਸਮਾਨ ਖੜ੍ਹੇ ਨਜ਼ਰ ਆਉਣਗੇ। ਇਸੇ ਪ੍ਰਕਾਰ ਕਲੀਸਿਆ ਦੇ ਵਿੱਚ ਕਿੰਨੇ ਵਿਸ਼ਵਾਸੀ ਲੋਕ ਇੱਕ ਸਮਾਨ ਖੜ੍ਹੇ ਨਜ਼ਰ ਆਉਂਦੇ ਆ, ਇੱਕ ਸਮਾਨ ਬੈਠੇ ਆਰਾਧਨਾ ਕਰਦੇ, ਪ੍ਰਾਰਥਨਾ ਕਰਦੇ, ਵਚਨ ਪੜ੍ਹਦੇ, ਵਚਨ ਸਿੱਖਦੇ, ਇੱਕ ਸਮਾਨ ਬੈਠੇ ਨਜ਼ਰ ਆਉਂਦੇ ਆ। ਕਿਉਂਕਿ ਜਦੋਂ ਤੱਕ ਹੜ੍ਹ ਨਹੀਂ ਆ ਰਿਹਾ, ਜਦੋਂ ਤੱਕ ਹਨੇਰੀਆਂ ਜ਼ੋਰ ਨਹੀਂ ਮਾਰ ਰਹੀਆਂ, ਜਦੋਂ ਤੱਕ ਉਹ ਬਰਸਾਤ ਨਹੀਂ ਹੋ ਰਹੀ, ਉਦੋਂ ਤੱਕ ਤਾਂ ਇਹ ਇੱਕ ਸਮਾਨ ਨਜ਼ਰ ਆ ਰਹੇ ਆ। ਪਰ ਜਿਸ ਦਿਨ ਸਤਾਵਟ ਦੀ ਹਨੇਰੀ ਚੱਲੇਗੀ, ਜਿਸ ਦਿਨ ਉਹ ਹੜ੍ਹ ਜ਼ੋਰ ਮਾਰੇਗਾ, ਜਿਸ ਦਿਨ ਕੋਈ ਦੁੱਖ ਪਰੇਸ਼ਾਨੀ ਐਸੀ ਕੋਈ ਬਾਰਿਸ਼ ਹੋ ਗਈ, ਉਸ ਦਿਨ ਫਿਰ ਪਤਾ ਚੱਲੇਗਾ ਕੌਣ ਚੱਟਾਨ ਤੇ ਆ ਔਰ ਕੌਣ ਰੇਤ ਤੇ ਆ। ਸੋ ਇਸ ਲਈ ਖੁਦਾ ਐਸੀਆਂ ਕਠਿਨ ਤੋਂ ਕਠਿਨ ਚੁਣੌਤੀਆਂ ਮਸੀਹੀ ਸਮਾਜ 'ਚ ਖੜ੍ਹੀਆਂ ਹੋਣ ਦਿੰਦਾ ਆ, ਮਸੀਹੀ ਵਿਸ਼ਵਾਸੀਆਂ ਦੇ ਜੀਵਨ 'ਚ ਖੜ੍ਹੀਆਂ ਹੋਣ ਦਿੰਦਾ, ਐਸੀਆਂ ਜੋ ਤੇਜ਼ ਹਵਾਵਾਂ, ਤੇਜ਼ ਹਨੇਰੀਆਂ ਜਿਹੜੀਆਂ ਸਾਹਮਣੇ ਤੋਂ ਜ਼ੋਰ ਮਾਰਦੀਆਂ ਆ। ਕਿਉਂ ਪਰਮੇਸ਼ਰ ਆਉਣ ਦਿੰਦਾ? ਤਾਂ ਕਿ ਖੁਦਾ ਚਾਹੁੰਦਾ ਆ ਕਿ ਜਿਹੜਾ ਪਿੱਛੇ ਹਟਣ ਵਾਲਾ ਆ, ਉਹ ਫਿਰ ਪਿੱਛੇ ਹਟ ਜਾਏ, ਜਿਹੜਾ ਡਿੱਗਣ ਵਾਲਾ ਆ, ਰੇਤ ਦੇ ਉੱਤੇ ਆ ਜਿਹੜਾ, ਉਹ ਡਿੱਗ ਜਾਏ, ਔਰ ਜਿਹੜਾ ਵਿਅਕਤੀ ਖੜ੍ਹਾ ਰਹਿਣ ਵਾਲਾ ਆ, ਸਥਿਰ ਰਹਿਣ ਵਾਲਾ ਆ, ਚੱਟਾਨਾਂ ਦੇ ਉੱਤੇ ਜਿਹਨੇ ਆਪਣੀ ਬੁਨਿਆਦ ਰੱਖੀ ਆ, ਉਹ ਖੜ੍ਹਾ ਰਹੇ ਔਰ ਡਿੱਗਣ ਵਾਲਾ ਡਿੱਗ ਜਾਏ, ਪਿੱਛੇ ਹਟਣ ਵਾਲਾ ਪਿੱਛੇ ਹਟ ਜਾਏ।
ਕਿਉਂਕਿ ਪਰਮੇਸ਼ਰ ਜਾਣਦਾ ਆ ਕਿ ਇਹ ਹਨੇਰੀਆਂ, ਇਹ ਤੂਫਾਨ, ਇਹ ਹੜ੍ਹ, ਇਹ ਜੋ ਸਾਹਮਣੇ ਚੱਲਣ ਵਾਲੀ ਪੌਣ ਆ, ਇਹ ਕਦੀ ਵੀ ਉਸ ਵਿਅਕਤੀ ਨੂੰ ਕਦੀ ਸੁੱਟ ਨਹੀਂ ਸਕੇਗੀ ਜਿਹੜੇ ਵਿਅਕਤੀ ਨੇ ਸੱਚੇ ਮਨ ਦੇ ਨਾਲ ਇੱਕ ਸੱਚਾ ਸਮਰਪਣ ਕਰਦੇ ਹੋਏ, ਜਿਹਨੇ ਆਪਣੇ ਆਪ ਨੂੰ ਉਸ ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਹੱਥ ਵਿੱਚ ਸੌਂਪਿਆ ਹੋਇਆ ਆ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ, ਯੂਹੰਨਾ ਦੀ ਅੰਜੀਲ 10 ਅਧਿਆਏ ਉਸ ਦਾ 28 ਔਰ 29 ਵਚਨ 'ਚ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਮੈਂ ਉਹਨਾਂ ਨੂੰ ਸਦੀਪਕ ਜੀਵਨ ਦਿੰਦਾ ਹਾਂ ਔਰ ਉਹਨਾਂ ਦਾ ਸਦੀਪ ਕਾਲ ਤੀਕ ਕਦੇ ਨਾਸ ਨਾ ਹੋਵੇਗਾ, ਨਾ ਕੋਈ ਉਹਨਾਂ ਨੂੰ ਮੇਰੇ ਹੱਥੋਂ ਖੋਹ ਲਵੇਗਾ। ਔਰ 29 ਵਚਨ 'ਚ ਲਿਖਿਆ, ਮੇਰਾ ਪਿਤਾ ਜਿਹਨੇ ਮੈਨੂੰ ਉਹ ਦਿੱਤੀਆਂ ਹਨ, ਸਭਨਾਂ ਤੋਂ ਵੱਡਾ ਹੈ ਅਤੇ ਕੋਈ ਪਿਤਾ ਦੇ ਹੱਥੋਂ ਉਹਨਾਂ ਨੂੰ ਖੋਹ ਨਹੀਂ ਸਕਦਾ। ਇਹਨਾਂ ਦੋਨਾਂ ਆਇਤਾਂ ਵਿੱਚ ਪ੍ਰਭੂ ਯੀਸ਼ੂ ਮਸੀਹ ਕੀ ਬੋਲ ਰਿਹਾ ਕਿ ਕੋਈ ਉਹਨਾਂ ਨੂੰ ਮੇਰੇ ਹੱਥੋਂ ਖੋਹ ਨਹੀਂ ਸਕਦਾ, ਔਰ ਅਗਲੀ ਆਇਤ 'ਚ ਪ੍ਰਭੂ ਕਹਿੰਦਾ, ਕੋਈ ਉਹਨਾਂ ਨੂੰ ਮੇਰੇ ਪਿਤਾ ਦੇ ਹੱਥੋਂ ਖੋਹ ਨਹੀਂ ਸਕਦਾ, ਉਹਨਾਂ ਦਾ ਕਦੀ ਨਾਸ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਉਹ ਮੇਰਾ ਪਿਤਾ ਸਭਨਾਂ ਤੋਂ ਵੱਡਾ ਹੈ। ਔਰ ਜਦੋਂ ਕੋਈ ਆਪਣੇ ਆਪ ਨੂੰ ਉਹਨਾਂ ਦੇ ਹੱਥ 'ਚ ਸੌਂਪ ਦਿੰਦਾ ਆ, ਉਸ ਪਰਮੇਸ਼ਰ ਦੇ ਹੱਥ ਵਿੱਚ ਸੌਂਪ ਦਿੰਦਾ ਆ, ਤਾਂ ਯੀਸ਼ੂ ਮਸੀਹ ਫਿਰ ਕਹਿੰਦਾ, ਹੁਣ ਤੂੰ ਨਿਸ਼ਚਿੰਤ ਹੋ ਜਾ, ਹੁਣ ਤੂੰ ਬੇਫਿਕਰ ਹੋ ਜਾ। ਜੇ ਤੂੰ ਆਪਣੇ ਆਪ ਨੂੰ ਮੇਰੇ ਹੱਥ ਵਿੱਚ ਸੌਂਪ ਦਿੱਤਾ ਆ, ਤਾਂ ਹੁਣ ਤੈਨੂੰ ਪਰੇਸ਼ਾਨ ਹੋਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਦੁਨੀਆ ਦੀ ਕੋਈ ਐਸੀ ਤਾਕਤ ਨਹੀਂ ਹੈ ਜੋ ਹੁਣ ਤੈਨੂੰ ਮੇਰੇ ਹੱਥੋਂ ਖੋਹ ਸਕੇ। ਇੱਕ ਵਿਅਕਤੀ ਕਦੋਂ ਖੁਦਾ ਦੇ ਹੱਥ ਵਿੱਚੋਂ ਨਿਕਲ ਕੇ ਕਦੋਂ ਅੰਧਕਾਰ ਦੇ ਵੱਸ ਚਲਾ ਜਾਂਦਾ ਆ? ਜਦੋਂ ਉਹ ਆਪਣੀ ਆਜ਼ਾਦ ਇੱਛਾ ਵਿੱਚ ਉਹ ਖੁਦਾ ਨੂੰ ਛੱਡਣ ਦਾ ਫੈਸਲਾ ਲੈ ਲੈਂਦਾ, ਆਪਣੀਆਂ ਅਭਿਲਾਸ਼ਾਵਾਂ ਦੇ ਪਿੱਛੇ ਲੱਗ ਕੇ। ਪਰ ਜਦੋਂ ਤੱਕ ਉਹ ਆਪਣੇ ਸਮਰਪਣ ਤੇ ਬਣਿਆ ਰਹਿੰਦਾ ਕਿ ਹੇ ਪ੍ਰਭੂ, ਮੈਂ ਆਪਣੇ ਆਪ ਨੂੰ ਤੇਰੇ ਹੱਥ ਵਿੱਚ ਦਿੱਤਾ, ਤੂੰ ਮੈਨੂੰ ਸੰਭਾਲ, ਤਾਂ ਕੌਣ ਉਸ ਖੁਦਾ ਦੇ ਹੱਥੋਂ ਸਾਨੂੰ ਖੋਹ ਸਕਦਾ ਆ? ਦੁਨੀਆ ਦੀ ਕੋਈ ਤਾਕਤ ਐਸੀ ਨਹੀਂ ਜੋ ਸਾਨੂੰ ਪਰਮੇਸ਼ਰ ਦੇ ਹੱਥੋਂ ਖੋਹ ਸਕੇ। ਸੋ ਇਸ ਲਈ ਸਵਾਲ ਇਹ ਨਹੀਂ ਆ ਕਿ ਜਿਹੜੀ ਪੌਣ ਸਾਹਮਣੇ ਉਹ ਜ਼ੋਰ ਮਾਰ ਰਹੀ ਆ, ਉਹ ਕਿੰਨਾ ਜ਼ੋਰ ਮਾਰ ਰਹੀ ਆ। ਸਵਾਲ ਇਹ ਨਹੀਂ ਆ ਕਿ ਤੁਹਾਡੇ ਵਿਰੋਧ 'ਚ ਉੱਠਣ ਵਾਲਾ ਤੂਫਾਨ ਕਿੰਨਾ ਵੱਡਾ ਆ। ਸਵਾਲ ਇਹ ਆ ਕਿ ਕੀ ਤੁਸੀਂ ਉਸ ਪਰਮੇਸ਼ਰ ਦੇ ਹੱਥ ਵਿੱਚ ਹੋ? ਜਿਸ ਪ੍ਰਕਾਰ ਪ੍ਰਭੂ ਦਾ ਦਾਸ ਦਾਊਦ ਜੋ ਆ, ਉਹ ਬੋਲਦਾ ਆ। 18 ਜ਼ਬੂਰ ਉਸ ਦਾ 2 ਵਚਨ ਨੂੰ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਦਾਊਦ ਕੀ ਕਹਿ ਰਿਹਾ? ਯਹੋਵਾ ਮੇਰੀ ਚੱਟਾਨ, ਮੇਰਾ ਗੜ੍ਹ ਅਤੇ ਮੇਰਾ ਛੁਡਾਉਣ ਵਾਲਾ ਹੈ, ਮੇਰਾ ਪਰਮੇਸ਼ਵਰ, ਮੇਰਾ ਟਿੱਲਾ, ਜਿਹਦੀ ਸ਼ਰਨੀ ਮੈਂ ਆਇਆ ਹਾਂ, ਮੇਰੀ ਢਾਲ, ਮੇਰਾ ਬਚਾਓ ਦਾ ਸਿੰਗ ਅਤੇ ਮੇਰਾ ਉੱਚਾ ਗੜ੍ਹ। ਸੋ ਇਹ ਇੱਕ ਨਜ਼ਰੀਆ ਆ ਉਸ ਪਰਮੇਸ਼ਵਰ ਨੂੰ ਦੇਖਣ ਦਾ।
ਇਹ ਨਜ਼ਰੀਆ ਆ ਆਪਣੇ ਇੱਕ ਆਤਮਿਕ ਜੀਵਨ ਨੂੰ ਦੇਖਣ ਦਾ। ਦੇਖੋ, ਉਸ ਵਿਅਕਤੀ ਤੋਂ ਜ਼ਿਆਦਾ ਸੁਰੱਖਿਅਤ ਕੌਣ ਹੋ ਸਕਦਾ ਆ ਜਿਨੇ ਆਪਣਾ ਗੜ੍ਹ ਉਸ ਪਰਮੇਸ਼ਵਰ ਨੂੰ ਬਣਾ ਕੇ ਰੱਖਿਆ ਆ, ਜਿਨੇ ਆਪਣੀ ਢਾਲ ਉਸ ਪਰਮੇਸ਼ਵਰ ਨੂੰ ਬਣਾਇਆ ਆ? ਜਿਹੜਾ ਉਹ ਵਿਅਕਤੀ ਦਾਅਵਾ ਕਰਦਾ ਕਿ ਮੇਰਾ ਟਿੱਲਾ, ਮੇਰਾ ਬਚਾਓ ਦਾ ਸਿੰਗ ਕੌਣ ਆ? ਉਹ ਸਰਵ ਸ਼ਕਤੀਮਾਨ ਪਰਮੇਸ਼ਵਰ ਆ। ਕੋਈ ਮਨੁੱਖ ਮੇਰੀ ਢਾਲ ਨਹੀਂ ਆ, ਕੋਈ ਲੋਹਾ, ਕੋਈ ਪਿੱਤਲ ਮੇਰੀ ਢਾਲ ਨਹੀਂ ਆ। ਉਹ ਯਹੋਵਾ ਪਰਮੇਸ਼ਵਰ ਮੇਰੀ ਢਾਲ, ਮੇਰਾ ਗੜ੍ਹ ਆ, ਉਹ ਮੇਰਾ ਕਿਲ੍ਹਾ, ਉਹ ਮੇਰਾ ਪਰਮੇਸ਼ਵਰ ਆ ਜਿਸ ਦੇ ਵਿੱਚ ਮੈਂ ਸ਼ਰਨ ਲਈ ਆ। ਸੋਚੋ, ਉਸ ਤੋਂ ਜ਼ਿਆਦਾ ਸੁਰੱਖਿਅਤ ਕੌਣ, ਉਸ ਤੋਂ ਜ਼ਿਆਦਾ ਸੰਤੁਸ਼ਟ ਹੋ ਕੇ ਕੌਣ ਜੀ ਸਕਦਾ ਹੈ? ਦੇਖੋ, ਇੱਕ ਮਨੁੱਖ ਜਾਂ ਇੱਕ ਵੈਰੀ ਦੁਸ਼ਮਣ ਜੋ ਆ, ਉਹ ਇੱਟਾਂ ਪੱਥਰਾਂ ਦੇ ਬਣਾਏ ਗੜ੍ਹ ਨੂੰ ਤੋਂ ਚਕਨਾਚੂਰ ਕਰ ਲੇਗਾ। ਉਹ ਮਨੁੱਖਾਂ ਦੀਆਂ ਬਣਾਈਆਂ ਹੋਈਆਂ ਢਾਲਾਂ ਨੂੰ ਤੋਂ ਚੀਰ ਕੇ ਉਹ ਦੂਸਰੇ ਨੂੰ ਹਰਾ ਦੇਗਾ। ਪਰ ਸੋਚ ਕੇ ਦੇਖੋ, ਕਿਹੜਾ ਮਨੁੱਖ, ਕਿਹੜੀ ਅੰਧਕਾਰ ਦੀ ਤਾਕਤ ਜਾਂ ਕਿਹੜੀ ਐਸੀ ਪੂਰੇ ਆਕਾਸ਼ ਮੰਡਲ 'ਚ ਐਸੀ ਕਿਹੜੀ ਤਾਕਤ ਆ ਜਿਹੜੀ ਉਸ ਯਹੋਵਾ ਪਰਮੇਸ਼ਵਰ ਨਾਮ ਦੇ ਗੜ੍ਹ ਨੂੰ ਗਿਰਾ ਸਕੇ? ਐਸਾ ਕਿਹੜਾ ਹਥਿਆਰ ਆ ਸਾਡੇ ਵਿਰੋਧੀ ਦੇ ਕੋਲ ਜਿਹੜਾ ਸਾਡੇ ਯਹੋਵਾ ਪਰਮੇਸ਼ਵਰ ਨਾਮ ਦੀ ਢਾਲ ਨੂੰ ਚੀਰ ਸਕੇ, ਉਹਨੂੰ ਤੋੜ ਸਕੇ? ਇਸ ਲਈ ਖੁਦਾ ਦੇ ਵਚਨ ਦੇ ਵਿੱਚ ਲਿਖਿਆ, ਯਸ਼ਾਇਆ ਨਬੀ 54 ਅਧਿਆਇ ਉਸ ਦੇ 17 ਵਚਨ 'ਚ ਲਿਖਿਆ, ਹਰ ਹਥਿਆਰ ਜੋ ਤੇਰੇ ਵਿਰੁੱਧ ਬਣਾਇਆ ਜਾਵੇ ਨਿਕੰਮਾ ਹੋਵੇਗਾ। ਪਰਮੇਸ਼ਵਰ ਇਸ ਗੱਲ ਦਾ ਦਾਅਵਾ ਕਰਦਾ ਆ, ਇੱਕ ਤਸੱਲੀ ਦਿੰਦਾ ਆ ਉਸ ਵਿਅਕਤੀ ਨੂੰ ਜਿਹਨੇ ਪਰਮੇਸ਼ਵਰ ਨੂੰ ਆਪਣਾ ਗੜ੍ਹ ਬਣਾਇਆ, ਜਿਹਨੇ ਪਰਮੇਸ਼ਵਰ ਦੇ ਵਿੱਚ ਸ਼ਰਨ ਲਈ ਆ, ਜਿਹੜਾ ਪਰਮੇਸ਼ਵਰ ਨੂੰ ਆਪਣੀ ਢਾਲ ਮੰਨ ਕੇ ਚੱਲਦਾ ਆ। ਉਹ ਵਿਅਕਤੀ, ਉਸ ਨੂੰ ਪਰਮੇਸ਼ਵਰ ਕੀ ਤਸੱਲੀ ਦਿੰਦਾ ਹੈ ਕਿ ਤੈਨੂੰ ਦੁਸ਼ਮਣ ਦਾ ਕੋਈ ਹਥਿਆਰ ਵੇਖ ਕੇ, ਦੁਸ਼ਮਣ ਦੀ ਸੈਨਾ ਦੇਖ ਕੇ, ਕੋਈ ਅੰਧਕਾਰ ਦੀ ਕਿਸੇ ਤਾਕਤ ਨੂੰ ਦੇਖ ਕੇ, ਕਿਸੇ ਮਨੁੱਖ ਦੀ ਤਾਕਤ ਨੂੰ ਦੇਖ ਕੇ ਤੈਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਆ, ਕਿਉਂਕਿ ਤੂੰ ਜਿਸ ਦੇ ਵਿੱਚ ਸ਼ਰਨ ਲਈ ਆ, ਜੋ ਤੇਰਾ ਗੜ੍ਹ ਆ, ਉਹ ਤੇਰਾ ਪਰਮੇਸ਼ਵਰ ਆ। ਔਰ ਖੁਦਾ ਦੇ ਇਸ ਵਚਨ ਨੂੰ ਅਸੀਂ ਕਿਸ ਤਰ੍ਹਾਂ ਪੂਰਾ ਹੁੰਦਾ ਦੇਖਦੇ ਹਾਂ, ਉਹ ਹਥਿਆਰ ਕਿਸ ਤਰ੍ਹਾਂ ਨਿਕੰਮੇ ਠਹਿਰਦੇ ਸਾਨੂੰ ਨਜ਼ਰ ਆਉਂਦੇ ਆ, ਕਿਸ ਪ੍ਰਕਾਰ ਉਹ ਗੋਲੀਅਤ ਨਿਕੰਮਾ ਠਹਿਰਦਾ ਨਜ਼ਰ ਆਉਂਦਾ ਜੋ ਇੱਕ ਪੱਥਰ ਦੀ ਮਾਰ ਵੀ ਨਹੀਂ ਝੱਲ ਸਕਿਆ, ਜਿਹੜਾ ਪਰਮੇਸ਼ਵਰ ਦੇ ਇੱਕ ਜਨ ਦੇ ਗੋਪੀਏ ਦੇ ਵਿੱਚੋਂ ਨਿਕਲਿਆ ਸੀਗਾ। ਕਿਸ ਪ੍ਰਕਾਰ ਗੁਫਾ ਦੇ ਉਹ ਖਤਰਨਾਕ ਸ਼ੇਰ ਨਿਕੰਮੇ ਸਾਬਿਤ ਹੋ ਗਏ ਦਾਨੀਅਲ ਨਬੀ ਦੇ ਅੱਗੇ। ਕਿਸ ਪ੍ਰਕਾਰ ਉਹ ਅੱਗ ਦੀ ਭੱਠੀ ਦਾ ਉਹ ਸੱਤ ਗੁਣਾ ਸੇਕ ਜੋ ਆ, ਉਹ ਨਿਕੰਮਾ ਸਾਬਿਤ ਹੋ ਗਿਆ ਸਦਰਕ, ਮੇਸਕ ਔਰ ਅਬਦਨਗੋ ਦੇ ਅੱਗੇ। ਕਿਸ ਪ੍ਰਕਾਰ ਪਵਿੱਤਰ ਬਾਈਬਲ ਜੋ ਆ ਐਸੇ ਇੱਕ ਘਟਨਾਵਾਂ ਦੇ ਨਾਲ ਭਰੀ ਪਈ ਆ ਜਿੱਥੇ ਦੁਸ਼ਮਣ ਦੀ ਸਾਰੀ ਸੈਨਾ ਨਿਕੰਮੀ ਸਾਬਿਤ ਹੋ ਗਈ।
ਫਲਸਤੀਨੀਆਂ ਦਾ ਉਹ 1000 ਸੈਨਿਕ ਜੋ ਉਹ ਪੂਰਾ ਫੌਜ ਦਾ ਜੱਥਾ ਸਮਸੂਨ ਦੇ ਅੱਗੇ ਔਰ ਉਸ ਖੋਤੇ ਦੇ ਜਬਾੜੇ ਦੀ ਹੱਡੀ ਦੇ ਅੱਗੇ ਨਿਕੰਮਾ ਸਾਬਿਤ ਹੋ ਗਿਆ। ਦੇਖੋ, ਪਵਿੱਤਰ ਬਾਈਬਲ ਭਰੀ ਪਈ ਆ, ਕਿਸ ਤਰ੍ਹਾਂ ਪਰਮੇਸ਼ਰ ਦੇ ਲੋਕਾਂ ਦੇ ਅੱਗੇ ਦੁਸ਼ਮਣ ਦਾ ਹਰ ਹਥਿਆਰ ਨਿਕੰਮਾ ਸਾਬਿਤ ਹੋ ਗਿਆ। ਔਰ ਅੱਜ ਉਹੀ ਪਰਮੇਸ਼ਰ ਸਾਡੇ ਸਾਥ ਖੜਾ ਆ, ਉਹੀ ਪਰਮੇਸ਼ਰ ਸਾਡੇ ਅੰਦਰ ਵਾਸ ਕਰਦਾ ਆ, ਉਹੀ ਪਰਮੇਸ਼ਰ ਚਾਹੁੰਦਾ ਕਿ ਤੂੰ ਮੈਨੂੰ ਆਪਣਾ ਗੜ੍ਹ ਬਣਾ ਕੇ ਚੱਲ, ਅਗਰ ਤੂੰ ਸੁਰੱਖਿਅਤ ਹੋਣਾ ਆ। ਸੋ ਇਸ ਲਈ ਜਿਹੜਾ ਵਿਅਕਤੀ ਦਾਊਦ ਨਬੀ ਦੀ ਤਰ੍ਹਾਂ ਬੋਲਦਾ ਆ ਅਨੁਭਵ ਦੇ ਨਾਲ, ਜਿਹੜਾ ਪਰਮੇਸ਼ਰ ਨੂੰ ਆਪਣਾ ਗੜ੍ਹ ਬਣਾ ਕੇ ਚੱਲਦਾ ਆ, ਜਿਹੜਾ ਪਰਮੇਸ਼ਰ ਨੂੰ ਆਪਣਾ ਸ਼ਰਨ ਸਥਾਨ ਬਣਾ ਕੇ ਚੱਲਦਾ ਆ, ਫਿਰ ਉਹਦੇ ਵਾਸਤੇ ਇਹਨਾਂ ਗੱਲਾਂ ਦਾ ਕੋਈ ਮਹੱਤਵ ਨਹੀਂ ਰਹਿ ਜਾਂਦਾ ਕਿ ਉਹ ਪੌਣ ਸਾਹਮਣਿਓਂ ਜ਼ੋਰ ਮਾਰ ਰਹੀ ਆ, ਸੱਜੇ ਪਾਸਿਓਂ ਜ਼ੋਰ ਮਾਰ ਰਹੀ ਆ, ਖੱਬੇ ਪਾਸਿਓਂ ਜ਼ੋਰ ਮਾਰ ਰਹੀ, ਪਿੱਛੋਂ ਜ਼ੋਰ ਮਾਰ ਰਹੀ ਆ, ਉਹ ਕਿਸ ਦਿਸ਼ਾ ਤੋਂ ਜ਼ੋਰ ਮਾਰ ਰਹੀ ਆ, ਇਸ ਦਾ ਕੋਈ ਮਹੱਤਵ ਨਹੀਂ ਰਹਿ ਜਾਂਦਾ, ਕੋਈ ਫਰਕ ਨਹੀਂ ਪੈਂਦਾ ਇਸ ਗੱਲ ਦੇ ਨਾਲ, ਇਸ ਚੀਜ਼ ਦਾ ਕੋਈ ਮਹੱਤਵ ਨਹੀਂ ਰਹਿ ਜਾਂਦਾ। ਉਹ ਤੂਫਾਨ ਕਿੱਡਾ ਖਤਰਨਾਕ ਆ, ਕਿੰਨਾ ਵੱਡਾ ਆ, ਉਹ ਲਹਿਰਾਂ ਕਿਸ ਪ੍ਰਕਾਰ ਦੀਆਂ ਆ, ਕੋਈ ਮਹੱਤਵ ਨਹੀਂ ਰਹਿ ਜਾਂਦਾ। ਸੋ ਇਸ ਲਈ ਇਹ ਪ੍ਰਾਰਥਨਾਵਾਂ ਕਰਨ ਦੀ ਬਜਾਏ ਕਿ ਪ੍ਰਭੂ ਕੋਈ ਪੌਣ ਮੇਰੇ ਵਿਰੁੱਧ ਨਾ ਉੱਠੇ, ਕੋਈ ਸਾਹਮਣਿਓਂ ਪੌਣ ਮੈਨੂੰ ਜ਼ੋਰ ਨਾ ਮਾਰੇ, ਕੋਈ ਤੂਫਾਨ ਮੇਰੇ ਵਿਰੋਧ 'ਚ ਨਾ ਉੱਠੇ, ਇਹ ਪ੍ਰਾਰਥਨਾਵਾਂ ਕਰਨ ਦੀ ਬਜਾਏ ਸਾਡੇ ਲਈ ਜ਼ਰੂਰੀ ਕਿ ਅਸੀਂ ਖੁਦਾ ਦੇ ਚਰਨਾਂ ਵਿੱਚ ਇਸ ਵਿਸ਼ੇ ਨੂੰ ਲੈ ਕੇ ਆਈਏ ਕਿ ਪ੍ਰਭੂ, ਹਰ ਤੂਫਾਨਾਂ ਦੇ ਅੱਗੇ ਮੈਨੂੰ ਖੜਾ ਹੋਣ ਲਈ, ਸਥਿਰ ਖੜਾ ਹੋਣ ਲਈ ਪ੍ਰਭੂ ਤੂੰ ਮੈਨੂੰ ਯੋਗ ਬਣਾ। ਪ੍ਰਭੂ, ਆਪਣੇ ਵਚਨ ਦੇ ਦੁਆਰਾ, ਪਵਿੱਤਰ ਆਤਮਾ ਦੇ ਦੁਆਰਾ ਪ੍ਰਭੂ ਤੂੰ ਮੈਨੂੰ ਇਸ ਯੋਗ ਬਣਾ, ਇਸ ਪ੍ਰਕਾਰ ਦਾ ਪ੍ਰਭੂ ਬਣਾ ਕੇ ਖੜਾ ਕਰ ਕਿ ਕੋਈ ਤੂਫਾਨ ਕਦੀ ਸਾਨੂੰ ਹਿਲਾ ਨਾ ਸਕੇ। ਜਿਸ ਪ੍ਰਕਾਰ ਪ੍ਰਭੂ ਦਾ ਦਾਸ ਦਾਊਦ ਜੋ ਆ 119 ਜ਼ਬੂਰ ਔਰ ਉਸ ਦਾ 133 ਵਚਨ 'ਚ, ਇਸ ਜਗ੍ਹਾ ਤੇ ਦਾਊਦ ਲਿਖਦਾ, "ਤੂੰ ਆਪਣੇ ਵਚਨ ਉੱਤੇ ਮੇਰੇ ਕਦਮਾਂ ਨੂੰ ਜਮਾ ਦੇ, ਭਈ ਕੋਈ ਬਦੀ ਮੇਰੇ ਉੱਤੇ ਹਕੂਮਤ ਨਾ ਕਰੇ।" ਸੋ ਇਸ ਜਗ੍ਹਾ ਤੇ ਦਾਊਦ ਕੀ ਕਰ ਰਿਹਾ ਕਿ ਪ੍ਰਭੂ, ਮੇਰੇ ਕਦਮਾਂ ਨੂੰ ਇੱਕ ਐਸੀ ਸਥਿਰਤਾ ਤੂੰ ਬਖਸ਼, ਇੱਕ ਐਸਾ ਪ੍ਰਭੂ ਆਪਣੇ ਵਚਨ ਤੇ ਮੈਨੂੰ ਸਥਿਰ ਕਰ ਦੇ, ਜਮਾ ਦੇ ਮੇਰੇ ਕਦਮਾਂ ਨੂੰ ਪ੍ਰਭੂ, ਕਿ ਕੋਈ ਬਦੀ ਮੇਰੇ ਉੱਤੇ ਹਕੂਮਤ ਨਾ ਕਰ ਸਕੇ, ਕੋਈ ਤੂਫਾਨ ਕਦੀ ਮੈਨੂੰ ਹਿਲਾ ਨਾ ਸਕੇ। ਸੋ ਇਹ ਆ ਸਾਡੀ ਪ੍ਰਾਰਥਨਾ, ਇਹ ਆ ਸਾਡਾ ਲਕਸ਼। ਤੂਫਾਨਾਂ ਤੋਂ ਬਚਣਾ ਸਾਡਾ ਲਕਸ਼ ਨਹੀਂ ਆ, ਤੂਫਾਨਾਂ ਦੇ ਅੱਗੇ ਸਥਿਰਤਾ ਨਾਲ ਖੜੇ ਹੋਣਾ ਸਾਡਾ ਲਕਸ਼ ਆ, ਸਾਡਾ ਉਦੇਸ਼ ਆ ਕਿ ਅਸੀਂ ਪ੍ਰਾਰਥਨਾਵਾਂ ਔਰ ਵਚਨ ਦੇ ਦੁਆਰਾ ਅਸੀਂ ਇਸ ਪ੍ਰਕਾਰ ਦਾ ਇੱਕ ਪ੍ਰਭੂ ਤੋਂ ਇੱਕ ਬਲ ਪਾਈਏ ਕਿ ਅਸੀਂ ਹਰ ਤੂਫਾਨ ਦੇ ਅੱਗੇ ਸਥਿਰਤਾ ਦੇ ਨਾਲ ਖੜੇ ਰਹਿ ਸਕੀਏ।
ਕਿਉਂਕਿ ਬਹੁਤ ਸਾਰੇ ਐਸੇ ਮਸੀਹ ਸਮਾਜ ਦੇ ਵਿੱਚ ਵਿਸ਼ਵਾਸੀ ਲੋਕ ਹੁੰਦੇ ਆ, ਜਿਹੜੇ ਆਪਣੇ ਡਿੱਗਣ ਦੇ ਲਈ ਜਾਂ ਜਦੋਂ ਪਿੱਛੇ ਹਟ ਜਾਂਦੇ ਆ, ਡਿੱਗ ਜਾਂਦੇ ਆ, ਆਪਣੇ ਵਿਸ਼ਵਾਸ ਦੀ ਦੌੜ ਨੂੰ ਪੂਰਾ ਨਹੀਂ ਕਰ ਪਾਉਂਦੇ, ਤਾਂ ਅਕਸਰ ਉਹ ਇਹਨਾਂ ਤੂਫਾਨਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ, ਇਹਨਾਂ ਹਨੇਰੀਆਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ ਕਿ ਇਸ ਵਜ੍ਹਾ ਕਾਰਨ ਮੈਂ ਡਿੱਗ ਗਿਆ, ਮੈਂ ਬਹੁਤ ਅੱਛਾ ਚੱਲ ਰਿਹਾ ਸੀ, ਉਸ ਮਨੁੱਖ ਦੀ ਵਜ੍ਹਾ ਨਾਲ ਮੈਂ ਅੱਗੇ ਨਹੀਂ ਵਧ ਸਕਿਆ, ਇਸ ਮਨੁੱਖ ਦੀ ਵਜ੍ਹਾ ਨਾਲ ਜਾਂ ਇਹਨਾਂ ਹਾਲਾਤਾਂ ਦੇ ਕਾਰਨ ਮੈਂ ਡਿੱਗ ਗਿਆ, ਇਹਨਾਂ ਹਾਲਾਤਾਂ ਨੇ ਮੈਨੂੰ ਸੁੱਟ ਦਿੱਤਾ। ਉਹ ਤੂਫਾਨਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ, ਮਨੁੱਖਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ, ਹਾਲਾਤਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ, ਦੁੱਖ, ਬਿਮਾਰੀ, ਸੰਕਟ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ। ਇੱਥੋਂ ਤੱਕ ਕਿ ਕੁਝ ਵਿਸ਼ਵਾਸੀ ਤਾਂ ਖੁਦਾ ਨੂੰ ਹੀ ਜ਼ਿੰਮੇਵਾਰ ਠਹਿਰਾ ਦਿੰਦੇ ਆ ਕਿ ਪਰਮੇਸ਼ਰ ਮੇਰੇ ਨਾਲ ਵਫਾਦਾਰ ਨਹੀਂ ਰਿਹਾ, ਪਰਮੇਸ਼ਰ ਨੇ ਮੇਰੇ ਦੁੱਖ ਤੋਂ ਮੈਨੂੰ ਛੁਟਕਾਰਾ ਨਹੀਂ ਦਿੱਤਾ, ਪਰਮੇਸ਼ਰ ਨੇ ਮੇਰੀ ਪ੍ਰਾਰਥਨਾ ਨਹੀਂ ਸੁਣੀ, ਖੁਦਾ ਨੇ ਉੱਤਰ ਨਹੀਂ ਦਿੱਤਾ ਇੰਨਾ ਲੰਬਾ ਸਮਾਂ, ਜਿਸ ਦੇ ਕਾਰਨ ਮੈਂ ਡਿੱਗ ਗਿਆ, ਜਿਸ ਦੇ ਕਾਰਨ ਮੈਂ ਪਿੱਛੇ ਹਟ ਗਿਆ। ਹੇ ਮੇਰੇ ਭਾਈ, ਮੇਰੀ ਭੈਣ, ਤੁਸੀਂ ਤੂਫਾਨਾਂ ਨੂੰ ਜ਼ਿੰਮੇਵਾਰ ਨਾ ਠਹਿਰਾਓ। ਤੁਸੀਂ ਡਿੱਗੇ ਹੋ, ਤੁਸੀਂ ਲੜਖੜਾਏ ਹੋ, ਤੁਸੀਂ ਪਿੱਛੇ ਹਟ ਗਏ ਹੋ, ਉਹਦੇ ਵਾਸਤੇ ਤੁਸੀਂ ਜ਼ਿੰਮੇਵਾਰ ਹੋ। ਤੁਹਾਡੀਆਂ ਲਾਪਰਵਾਹੀਆਂ ਜ਼ਿੰਮੇਵਾਰ ਆ। ਕਿਉਂ? ਕਿਉਂਕਿ ਤੁਸੀਂ ਕਦੀ ਵੀ ਆਪਣੇ ਆਤਮਿਕ ਜੀਵਨ ਦੀ ਬੁਨਿਆਦ ਨੂੰ ਮਜ਼ਬੂਤ ਕਰਨ ਲਈ ਤੁਸੀਂ ਕਦੀ ਜ਼ੋਰ ਮਾਰਿਆ ਹੀ ਨਹੀਂ। ਸੱਚਾਈ ਇਹ ਆ ਕਿ ਤੁਸੀਂ ਆਪਣੇ ਆਪ ਨੂੰ ਸਥਿਰ ਕਰਨ ਲਈ ਕਦੀ ਵੀ ਜ਼ੋਰ ਨਹੀਂ ਮਾਰਿਆ, ਤੁਸੀਂ ਯਤਨ ਨਹੀਂ ਕੀਤਾ ਕਿ ਅਸੀਂ ਹਰ ਦਿਨ, ਹਰ ਰੋਜ਼ ਅਸੀਂ ਸਥਿਰ ਤੋਂ ਸਥਿਰ ਹੁੰਦੇ ਜਾਈਏ। ਇਸ ਚੀਜ਼ ਲਈ ਅਸੀਂ ਕੋਈ ਐਫਰਟ ਨਹੀਂ ਕੀਤਾ, ਅਸੀਂ ਇਹ ਜ਼ਰੂਰੀ ਨਹੀਂ ਸਮਝਿਆ। ਅਸੀਂ ਜਿਸ ਤਰ੍ਹਾਂ ਦੇ ਸੀ, ਉਸ ਤਰ੍ਹਾਂ ਦੇ ਹੀ ਅਸੀਂ ਖੜ੍ਹੇ ਰਹੇ, ਉਸ ਤਰ੍ਹਾਂ ਦੇ ਅੱਗੇ ਵਧਦੇ ਗਏ। ਉਸ ਖੋਖਲੇਪਨ ਦੇ ਨਾਲ ਹੀ ਅਸੀਂ ਅੱਗੇ ਵਧਣਾ ਜਾਰੀ ਰੱਖਿਆ। ਉਸ ਖੋਖਲੇਪਨ ਦੇ ਨਾਲ ਹੀ ਅਸੀਂ ਇਹਨਾਂ ਤੂਫਾਨਾਂ ਦੇ ਅੱਗੇ ਆ ਗਏ ਔਰ ਉਸ ਖੋਖਲੇਪਨ ਨੂੰ ਜ਼ਾਹਰ ਕਰ ਦਿੱਤਾ, ਪ੍ਰਗਟ ਕਰ ਦਿੱਤਾ। ਇਹਨਾਂ ਤੂਫਾਨਾਂ ਨੇ, ਇਹਨਾਂ ਹਨੇਰੀਆਂ ਨੇ ਤੁਹਾਡੀ ਖੋਖਲੀ ਬੁਨਿਆਦ ਨੂੰ ਜ਼ਾਹਰ ਕਰ ਦਿੱਤਾ, ਪ੍ਰਗਟ ਕਰ ਦਿੱਤਾ। ਔਰ ਉਸ ਤੋਂ ਬਾਅਦ ਅਸੀਂ ਜ਼ਿੰਮੇਵਾਰ ਕਿਹਨੂੰ ਠਹਿਰਾਉਂਦੇ ਹਾਂ? ਅਸੀਂ ਤੂਫਾਨਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ, ਅਸੀਂ ਹਨੇਰੀਆਂ ਨੂੰ, ਅਸੀਂ ਹੜ੍ਹਾਂ ਨੂੰ, ਅਸੀਂ ਮਨੁੱਖਾਂ ਨੂੰ, ਅਸੀਂ ਹਾਲਾਤਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ। ਪਰ ਨਹੀਂ, ਤੁਸੀਂ ਆਪਣੇ ਨਾਸ਼ ਦੇ ਲਈ ਤੁਸੀਂ ਖੁਦ ਜ਼ਿੰਮੇਵਾਰ ਹੋ, ਕਿਉਂਕਿ ਖੁਦਾ ਦੇ ਵਚਨ 'ਚ ਲਿਖਿਆ ਹੈ, ਪਤਰਸ ਕੀ ਬੋਲਦਾ ਹੈ? ਦੂਸਰਾ ਪਤਰਸ 1 ਅਧਿਆਏ ਉਸ ਦਾ 10 ਵਚਨ ਨੂੰ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਲਿਖਿਆ, "ਇਸ ਕਾਰਨ ਹੇ ਭਰਾਵੋ, ਆਪਣੇ ਸੱਦੇ ਜਾਣ ਅਤੇ ਚੁਣੇ ਜਾਣ ਨੂੰ ਪੱਕਿਆਂ ਕਰਨ ਦਾ ਹੋਰ ਵੀ ਯਤਨ ਕਰੋ, ਕਿਉਂਕਿ ਜੇ ਤੁਸੀਂ ਇਹ ਕੰਮ ਕਰੋ ਤਾਂ ਕਦੇ ਠੇਡਾ ਨਾ ਖਾਓਗੇ।" ਔਰ 11 ਵਚਨ 'ਚ ਲਿਖਿਆ, "ਕਿਉਂ ਜੋ ਇਸੇ ਪ੍ਰਕਾਰ ਤੁਹਾਨੂੰ ਸਾਡੇ ਪ੍ਰਭੂ ਅਤੇ ਮੁਕਤੀਦਾਤੇ ਯਿਸੂ ਮਸੀਹ ਦੇ ਸਦੀਪਕ ਰਾਜ ਵਿੱਚ ਵੱਡੀ ਖੁੱਲ੍ਹ ਨਾਲ ਪ੍ਰਵੇਸ਼ ਕਰਨਾ ਮਿਲੇਗਾ।"
ਸੋ ਇਸ ਜਗ੍ਹਾ ਤੇ ਦੇਖੋ ਪਤਰਸ ਕੀ ਬੋਲ ਰਿਹਾ, ਕਹਿੰਦਾ ਤੁਸੀਂ ਸੱਦੇ ਗਏ ਹੋ, ਇਹ ਤੁਹਾਨੂੰ ਪਤਾ ਚੱਲ ਗਿਆ। ਤੁਸੀਂ ਚੁਣੇ ਗਏ ਹੋ, ਇਹ ਵੀ ਤੁਹਾਨੂੰ ਪਤਾ ਚੱਲ ਗਿਆ। ਤੁਸੀਂ ਮਸੀਹ 'ਚ ਆ ਗਏ, ਤੁਸੀਂ ਤੌਬਾ ਕੀਤੀ, ਤੁਸੀਂ ਬਪਤਿਸਮਾ ਲਿਆ, ਤੁਸੀਂ ਪਵਿੱਤਰ ਆਤਮਾ ਪਾਇਆ। ਪਰ ਕਹਿੰਦਾ ਇਸ ਤੋਂ ਬਾਅਦ ਹੁਣ ਤੁਸੀਂ ਕੀ ਕਰੋ? ਤੁਸੀਂ ਆਪਣੇ ਸੱਦੇ ਜਾਣ ਨੂੰ, ਆਪਣੇ ਚੁਣੇ ਜਾਣ ਨੂੰ ਪੱਕਾ ਕਰਨ ਦਾ ਹੋਰ ਵੀ ਯਤਨ ਕਰੋ। ਪੱਕਾ ਕਰਨ ਦਾ, ਆਪਣੇ ਪੈਰਾਂ ਨੂੰ ਇਸ ਵਚਨ ਤੇ ਪੱਕਾ ਕਰਨ ਦਾ ਯਤਨ ਕਰੋ, ਆਪਣੇ ਆਪ ਨੂੰ ਸਥਿਰ ਕਰਨ ਦਾ ਯਤਨ ਕਰੋ। ਹਰ ਦਿਨ, ਹਰ ਰੋਜ਼ ਅਗਰ ਵੱਡੀ ਖੁੱਲ੍ਹ ਦੇ ਨਾਲ ਉਸ ਸਵਰਗ ਰਾਜ ਦੇ ਵਿੱਚ ਪ੍ਰਵੇਸ਼ ਕਰਨਾ ਚਾਹੁੰਦੇ ਹੋ, ਤਾਂ ਕਹਿੰਦਾ ਫਿਰ ਯਤਨ ਕਰੋ ਹਰ ਰੋਜ਼, ਹਰ ਦਿਨ। ਪਰ ਅਸੀਂ ਸੱਦੇ ਗਏ, ਅਸੀਂ ਚੁਣੇ ਗਏ, ਅਸੀਂ ਇਸ ਗੱਲ ਦੇ ਉੱਤੇ ਬਹੁਤ ਫਖਰ ਕੀਤਾ ਕਿ ਅਸੀਂ ਤਾਂ ਚੁਣੇ ਹੋਏ ਲੋਕ ਆ, ਅਸੀਂ ਤਾਂ ਮਸੀਹੀ ਲੋਕ ਆ। ਪਰ ਸਵਾਲ ਇਹ ਆ ਕਿ ਹਰ ਦਿਨ, ਹਰ ਰੋਜ਼ ਤੁਹਾਡੀ ਬੁਨਿਆਦ ਡੂੰਘੀ ਹੁੰਦੀ ਜਾ ਰਹੀ ਆ, ਤੁਹਾਡੀ ਬੁਨਿਆਦ ਮਜ਼ਬੂਤ ਹੋ ਰਹੀ ਆ ਜਾਂ ਤੁਹਾਡੀ ਬੁਨਿਆਦ ਖੋਖਲੀ ਹੋ ਰਹੀ ਆ? ਸਾਡੇ ਜੀਵਨ 'ਚ ਅਸੀਂ ਕਿੰਨੀਆਂ ਐਸੀਆਂ ਚੀਜ਼ਾਂ ਨੂੰ ਸਥਾਨ ਦਿੰਦੇ ਹਾਂ ਜਿਹੜੇ ਹਰ ਰੋਜ਼ ਉਸ ਸੇਂਕ ਦੀ ਤਰ੍ਹਾਂ, ਉਸ ਘੁਣ ਦੀ ਤਰ੍ਹਾਂ ਹਰ ਰੋਜ਼ ਸਾਨੂੰ ਦਿਨ ਪ੍ਰਤੀ ਦਿਨ ਸਾਡੀ ਬੁਨਿਆਦ ਨੂੰ ਖੋਖਲੇ ਤੋਂ ਖੋਖਲਾ ਸਾਨੂੰ ਕਰੀ ਜਾ ਰਹੇ ਆ, ਔਰ ਅਸੀਂ ਉਹਨਾਂ ਹੀ ਚੀਜ਼ਾਂ ਦੇ ਨਾਲ ਅਸੀਂ ਦਿਲ ਲਗਾ ਕੇ ਬੈਠ ਜਾਂਦੇ ਹਾਂ ਜਿਹੜੀਆਂ ਸਾਨੂੰ ਖੋਖਲਾ ਬਣਾ ਰਹੀਆਂ ਹੁੰਦੀਆਂ ਆ। ਇਸ ਲਈ ਪਰਮੇਸ਼ਰ ਦਾ ਉਹ ਪਵਿੱਤਰ ਜਨ ਜਿਹੜਾ ਪੂਰੀ ਗੰਭੀਰਤਾ ਦੇ ਨਾਲ ਚੱਲਦਾ ਆ, ਜਾਗਦਾ ਹੋਇਆ ਚੱਲਦਾ ਆ, ਚੌਕਸੀ ਦੇ ਨਾਲ ਚੱਲਦਾ ਆ, ਉਹ ਹਰ ਰੋਜ਼, ਹਰ ਦਿਨ ਐਸੀਆਂ ਚੀਜ਼ਾਂ ਨੂੰ ਛਾਂਟ ਛਾਂਟ ਕੇ ਆਪਣੇ ਜੀਵਨ ਚੋਂ ਦੂਰ ਸੁੱਟਦਾ ਆ ਜਿਹੜੀ ਚੀਜ਼ ਉਸ ਨੂੰ ਖੋਖਲਾ ਬਣਾ ਸਕਦੀ ਆ। ਉਹ ਕਦੀ ਐਸੀ ਚੀਜ਼ ਨੂੰ, ਕਿਸੇ ਵਿਅਰਥ ਚੀਜ਼ ਨੂੰ ਆਪਣੇ ਜੀਵਨ 'ਚ ਸਥਾਨ ਨਹੀਂ ਦੇਗਾ ਜੋ ਉਸ ਦੀ ਬੁਨਿਆਦ ਨੂੰ ਖੋਖਲਾ ਕਰ ਸਕੇ, ਬਲਕਿ ਹਰ ਦਿਨ, ਹਰ ਰੋਜ਼ ਉਹ ਖੁਦਾ ਦੇ ਚਰਨਾਂ 'ਚ ਹੁੰਦਾ ਆ, ਸਮਾਂ ਬਿਤਾਉਂਦਾ ਆ, ਵਚਨ ਪੜ੍ਹਦਾ, ਮਨਨ ਕਰਦਾ, ਆਰਾਧਨਾ ਕਰਦਾ, ਉਹ ਸਭ ਕੁਝ ਕਰਦਾ ਆ ਜੋ ਉਸ ਦੀ ਬੁਨਿਆਦ ਨੂੰ ਹੋਰ ਤੋਂ ਹੋਰ ਠੋਸ ਬਣਾਉਂਦੀ ਜਾਂਦੀ ਆ। ਉਹ ਹਰ ਚੀਜ਼, ਉਹ ਹਰ ਕੰਮ, ਉਹ ਖੁਦਾ ਦੇ ਨਾਲ ਉਹ ਕੀਤੀ ਸੰਗਤੀ ਉਹਨੂੰ ਹਰ ਦਿਨ ਸਥਿਰ ਤੋਂ ਸਥਿਰ ਕਰਦੀ ਜਾਂਦੀ ਆ। ਹਰ ਦਿਨ ਵਚਨ ਮਨਨ ਕਰਨਾ ਉਸ ਨੂੰ ਸਥਿਰ ਤੋਂ ਸਥਿਰ ਕਰਦਾ ਜਾਂਦਾ ਆ ਔਰ ਉਹ ਆਪਣੇ ਚੁਣੇ ਜਾਣ ਨੂੰ ਪੱਕੇ ਤੋਂ ਪੱਕਾ, ਪੱਕੇ ਤੋਂ ਪੱਕਾ, ਸਥਿਰ ਤੋਂ ਸਥਿਰ ਕਰਦਾ ਜਾਂਦਾ ਆ। ਔਰ ਉਸ ਤੋਂ ਬਾਅਦ ਜਦੋਂ ਸਾਹਮਣਾ ਹੁੰਦਾ ਹੈ ਕਿਸੇ ਤੂਫਾਨ ਨਾਲ, ਸਾਹਮਣਾ ਹੁੰਦਾ ਹੈ ਕਿਸੇ ਹਨੇਰੀ ਨਾਲ, ਕਿਸੇ ਹੜ੍ਹ ਨਾਲ, ਔਰ ਹੜ੍ਹ, ਤੂਫਾਨ, ਹਨੇਰੀਆਂ, ਉਹਨਾਂ ਦੀਆਂ ਵੀ ਨੱਕ ਨਾਲ ਲਕੀਰਾਂ ਨਿਕਲ ਜਾਂਦੀਆਂ ਇਸ ਵਿਅਕਤੀ ਨੂੰ ਸੁੱਟਣ ਲਈ, ਪਰ ਉਸ ਤੋਂ ਬਾਅਦ ਵੀ ਉਹ ਸੁੱਟ ਨਹੀਂ ਪਾਉਂਦੇ। ਤੁਸੀਂ ਦੇਖੋ ਪੋਟੀਫਰ ਦੇ ਪਤਨੀ, ਉਹ ਵੀ ਇਹ ਕਿਸੇ ਹੜ੍ਹ, ਕਿਸੇ ਤੂਫਾਨ, ਕਿਸੇ ਹਨੇਰੀ ਤੋਂ ਘੱਟ ਨਹੀਂ ਸੀ ਯੂਸਫ ਦੇ ਲਈ। ਪਰ ਉਹ ਹਨੇਰੀ, ਉਹ ਤੂਫਾਨ, ਉਹ ਵਿਭਚਾਰ ਦੇ ਤੂਫਾਨ ਨੇ ਪੂਰਾ ਜ਼ੋਰ ਮਾਰ ਕੇ ਦੇਖ ਲਿਆ, ਨੱਕ ਨਾਲ ਲਕੀਰਾਂ ਨਿਕਲ ਗਈਆਂ ਪੋਟੀਫਰ ਦੀ ਪਤਨੀ ਦੀਆਂ। ਪਰ ਯੂਸਫ ਨਾਮ ਦੇ ਉਸ ਥੰਮ੍ਹ ਨੂੰ, ਯੂਸਫ ਨਾਮ ਦੇ ਉਸ ਦੀਵਾਰ ਨੂੰ, ਯੂਸਫ ਨਾਮ ਦੇ ਉਸ ਵਿਅਕਤੀ ਨੂੰ, ਉਸ ਗੜ੍ਹ ਨੂੰ ਉਹ ਸੁੱਟ ਨਹੀਂ ਸਕੀ, ਉਹ ਗਿਰਾ ਨਹੀਂ ਸਕੀ।
ਜਿਸ ਪ੍ਰਕਾਰ ਪਰਮੇਸ਼ਰ ਦੇ ਵਚਨ 'ਚ ਲਿਖਿਆ ਹੈ, ਯਿਰਮੀਆ 1 ਅਧਿਆਇ ਉਸ ਦਾ 18 ਔਰ 19 ਵਚਨ ਦੇ ਵਿੱਚ ਪਰਮੇਸ਼ਰ ਯਿਰਮੀਆ ਨੂੰ ਕੀ ਬੋਲਦਾ ਹੈ? ਮੈਂ ਅੱਜ ਦੇ ਦਿਨ ਤੈਨੂੰ ਸਾਰੇ ਦੇਸ਼ ਦੇ ਵਿਰੁੱਧ, ਯਹੂਦਾ ਦੇ ਪਾਤਸ਼ਾਹਾਂ, ਉਹਦੇ ਸਰਦਾਰਾਂ, ਉਹਦੇ ਜਾਜਕਾਂ ਅਤੇ ਦੇਸ਼ ਦੇ ਲੋਕਾਂ ਦੇ ਵਿਰੁੱਧ ਇੱਕ ਗੜ੍ਹ ਵਾਲਾ ਸ਼ਹਿਰ, ਲੋਹੇ ਦਾ ਥੰਮ੍ਹ ਅਤੇ ਪਿੱਤਲ ਦੀਆਂ ਕੰਧਾਂ ਬਣਾਉਂਦਾ ਹਾਂ। 19 ਵਚਨ 'ਚ ਲਿਖਿਆ, ਉਹ ਤੇਰੇ ਨਾਲ ਲੜਨਗੇ ਪਰ ਤੈਨੂੰ ਜਿੱਤ ਨਾ ਸਕਣਗੇ। ਮੈਂ ਤੈਨੂੰ ਛੁਡਾਉਣ ਲਈ ਤੇਰੇ ਸੰਗ ਜੋ ਹਾਂ, ਯਹੋਵਾ ਦਾ ਵਾਕ ਹੈ।
ਸੋ ਇਸ ਵਕਤ ਯਹੋਵਾ ਦਾ ਕੀ ਵਾਕ ਹੈ ਕਿ ਪਰਮੇਸ਼ਰ ਆਪਣੇ ਲੋਕਾਂ ਨੂੰ ਦੁਸ਼ਮਣ ਦੇ ਅੱਗੇ, ਵੈਰੀ ਦੇ ਅੱਗੇ ਉਹ ਕੋਈ ਮਿੱਟੀ ਦੀ ਦੀਵਾਰ ਬਣਾ ਕੇ ਖੜ੍ਹਾ ਨਹੀਂ ਕਰਦਾ, ਬਲਕਿ ਪਰਮੇਸ਼ਰ ਕਹਿੰਦਾ, ਮੈਂ ਤੈਨੂੰ ਲੋਹੇ ਦਾ ਥੰਮ੍ਹ ਔਰ ਪਿੱਤਲ ਦੀ ਦੀਵਾਰ ਤੈਨੂੰ ਮੈਂ ਬਣਾ ਕੇ ਖੜ੍ਹਾ ਕਰੂੰਗਾ। ਮੈਂ ਤੈਨੂੰ ਇੱਕ ਗੜ੍ਹ ਵਾਲਾ ਇੱਕ ਸ਼ਹਿਰ ਬਣਾ ਕੇ ਖੜ੍ਹਾ ਕਰੂੰਗਾ।
ਸੋ ਉਹ ਤੇਰੇ ਨਾਲ, ਪਰਮੇਸ਼ਰ ਕਹਿੰਦਾ, ਲੜਨਗੇ। ਇਹ ਨਹੀਂ ਹੈ ਕਿ ਲੜਨਗੇ ਨਹੀਂ, ਲੜਨਗੇ। ਉਹ ਅੱਡੀ ਚੋਟੀ ਦਾ ਜ਼ੋਰ ਲਾ ਲੈਣਗੇ, ਪਰਮੇਸ਼ਰ ਅੱਗੇ ਆਉਣ ਦੇਗਾ। ਦੇਖ ਲਓ ਅਜ਼ਮਾ ਕੇ ਆਪਣੀ ਤਾਕਤ, ਆਪਣੇ ਹਰ ਸੁਪਰ ਡੂਪਰ ਜਿਹੜਾ ਵੀ ਤੁਹਾਡੇ ਕੋਲ ਤੁਹਾਡਾ ਸਭ ਤੋਂ ਚੋਟੀ ਦਾ ਹਥਿਆਰ ਹੈ ਨਾ, ਤੁਸੀਂ ਉਹ ਲੈ ਕੇ ਆਓ, ਉਹ ਵਰਤੋ ਮੇਰੇ ਲੋਕਾਂ ਦੇ ਖਿਲਾਫ। ਕਿਤੇ ਕੱਲ੍ਹ ਨੂੰ ਇਹ ਨਾ ਬੋਲ ਦਿਓ ਕਿ ਸਾਡੇ ਕੋਲ ਹਥਿਆਰ ਚੰਗਾ ਨਹੀਂ ਸੀ, ਇਸ ਲਈ ਅਸੀਂ ਇਹਨੂੰ ਸੁੱਟ ਨਹੀਂ ਸਕੇ। ਜੋ ਤੁਹਾਡਾ ਲੈਵਲ ਬੈਸਟ ਹੈ ਨਾ, ਉਹ ਕਰਕੇ ਦੇਖੋ। ਪਰਮੇਸ਼ਰ ਕਹਿ ਰਿਹਾ, ਉਹ ਤੇਰੇ ਨਾਲ ਲੜਨਗੇ, ਪਰ ਉਹ ਤੈਨੂੰ ਕਦੀ ਜਿੱਤ ਨਹੀਂ ਸਕਣਗੇ। ਕਿਉਂ? ਕਿਉਂਕਿ ਮੈਂ ਯਹੋਵਾ ਪਰਮੇਸ਼ਰ ਨੇ ਤੈਨੂੰ ਲੋਹੇ ਦਾ ਥੰਮ੍ਹ ਔਰ ਪਿੱਤਲ ਦੀ ਦੀਵਾਰ ਬਣਾ ਕੇ ਖੜ੍ਹਾ ਕੀਤਾ ਹੈ। ਸੋ ਅੱਜ ਜਦੋਂ ਅਸੀਂ ਖੁਦਾ ਦੇ ਹੱਥਾਂ 'ਚ ਆਪਣੇ ਆਪ ਨੂੰ ਦਿੰਦੇ ਹਾਂ ਕਿ ਹੇ ਪਰਮੇਸ਼ਰ, ਤੂੰ ਮੈਨੂੰ ਬਣਾ, ਤੂੰ ਪ੍ਰਭੂ ਮੈਨੂੰ ਸਥਿਰ ਕਰ, ਤਾਂ ਦੇਖੋ ਫਿਰ ਪਰਮੇਸ਼ਰ ਤੁਹਾਨੂੰ ਐਸਾ ਲੋਹੇ ਦਾ ਥੰਮ੍ਹ ਔਰ ਪਿੱਤਲ ਦੀ ਦੀਵਾਰ ਬਣਾ ਕੇ ਖੜ੍ਹਾ ਕਰੇਗਾ, ਯੂਸੁਫ ਦੇ ਵਾਂਗ, ਕਿ ਪੋਟੀਫਰ ਦੀ ਪਤਨੀ, ਐਸੇ ਲੋਕ ਟੱਕਰਾਂ ਮਾਰ-ਮਾਰ ਕੇ ਮਰ ਜਾਣਗੇ, ਪਰ ਪਿੱਤਲ ਦੀ ਦੀਵਾਰ ਨੂੰ ਕਦੀ ਗਿਰਾ ਨਹੀਂ ਸਕਣਗੇ। ਇਹ ਸਾਡੀਆਂ ਅਭਿਲਾਸ਼ਾਵਾਂ, ਇਹ ਪਾਪ ਦੀ ਤਾਕਤ, ਇਹ ਅੰਧਕਾਰ ਦੀ ਤਾਕਤ, ਕੌਣ ਉਸ ਪਿੱਤਲ ਦੀ ਦੀਵਾਰ ਨੂੰ ਗਿਰਾਏਗਾ ਜਿਹੜੀ ਯਹੋਵਾ ਪਰਮੇਸ਼ਰ ਨੇ ਖੜ੍ਹੀ ਕੀਤੀ ਹੋਏਗੀ?
ਸੋ ਇਸ ਲਈ ਅਸੀਂ ਹਰ ਰੋਜ਼, ਹਰ ਦਿਨ ਆਪਣੇ ਚੁਣੇ ਜਾਣ ਨੂੰ ਪੱਕਾ ਕਰਨ ਲਈ ਜ਼ੋਰ ਮਾਰੀਏ। ਅਸੀਂ ਖੁਦਾ ਦੇ ਹੱਥਾਂ ਵਿੱਚ ਦਈਏ ਕਿ ਪ੍ਰਭੂ, ਤੁਸੀਂ ਸਾਨੂੰ ਬਣਾਓ, ਤੁਸੀਂ ਸਾਨੂੰ ਚਲਾਓ, ਸਥਿਰ ਕਰੋ ਪ੍ਰਭੂ, ਤਾਂ ਕਿ ਕੋਈ ਸਾਹਮਣਿਓਂ ਚੱਲਣ ਵਾਲੀ ਪੌਣ ਕਦੀ ਸਾਡੇ ਇਰਾਦਿਆਂ ਨੂੰ ਪ੍ਰਭੂ ਪਿੱਛੇ ਧੱਕ ਨਾ ਸਕੇ, ਕਦੀ ਸਾਨੂੰ ਸੁੱਟ ਨਾ ਸਕੇ, ਬਲਕਿ ਇਹਨਾਂ ਚੱਲਣ ਵਾਲੇ ਇਹਨਾਂ ਤੂਫਾਨਾਂ ਨੂੰ ਚੀਰਦੇ ਹੋਏ ਪ੍ਰਭੂ ਅਸੀਂ ਅੱਗੇ ਵਧਦੇ ਜਾਈਏ ਔਰ ਆਪਣੀ ਦੌੜ ਨੂੰ ਪੂਰੇ ਕਰਨ ਵਾਲੇ ਹੋਈਏ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਸੋ ਅਗਰ ਕੋਈ ਵੀ ਤੁਹਾਡਾ ਸਵਾਲ ਆ, ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਅਗਰ ਇਸ ਵਚਨ ਦੇ ਦੁਆਰਾ ਤੁਸੀਂ ਆਸ਼ੀਸ਼ ਪਾਉਂਦੇ ਹੋ, ਸੋ ਜ਼ਰੂਰ ਆਮੀਨ ਟਾਈਪ ਕਰੋ, ਦੂਸਰਿਆਂ ਨਾਲ ਸਾਂਝਾ ਕਰੋ। ਪ੍ਰਭੂ ਸਾਨੂੰ ਬਹੁਤ ਸਾਰੀ ਆਸ਼ੀਸ਼ ਦੇਵੇ। ਆਮੀਨ।